ਜਦੋਂ ਦੇ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ ਹਨ, ਉਸ ਦਿਨ ਤੋਂ ਲੈ ਕੇ ਹੁਣ ਤੱਕ ਪੰਜਾਬ 'ਚ ਕਾਂਗਰਸ ਦਾ ਗ੍ਰਾਫ ਦਿਨੋਂ ਦਿਨ ਡਿੱਗਦਾ ਹੀ ਗਿਆ।
ਕਰ ਜਦੋਂ ਮੈਂ ਡਰੱਗ ਵਾਲੇ ਤੋਂ ਤੈਨੂੰ ਬਚਾਇਆ, ਕਰ ਜਦੋਂ ਮੈਂ ਡਰੱਗ ਵਾਲੇ ਤੋਂ ਤੈਨੂੰ ਬਚਾਇਆ, ਉਹ ਗੱਲ ਯਾਦ ਕਰ ਜਦੋਂ ਆਜੋ ਆਜੋ ਕੰਪਨੀ ਆਜੋ ਆਜੋ ਤੂੰ ਮੇਰੇ ਬੇਟੇ ਨੂੰ ਧੱਕੇ ਮਰਵਾ ਦੇ।
ਉਹ ਯਾਦ ਕਰ ਜਦੋਂ ਤੈਨੂੰ ਡਰੱਗ ਵਾਲੇ ਕੇਸ 'ਚੋਂ ਮੈਂ ਬਚਾਇਆ ਸੀ। ਰਾਜਾ ਵੜਿੰਗ ਨੂੰ ਇਹ ਜੋ ਸ਼ਖਸ ਤਲਖੀ ਭਰੇ ਲਹਿਜੇ ਦੇ ਵਿੱਚ ਅਹਿਸਾਨ ਗਿਣਵਾ ਰਿਹਾ, ਇਹ ਬੰਦਾ ਰਾਜਾ ਵੜਿੰਗ ਤੋਂ ਖਫਾ ਹੈ। ਸ਼ਾਇਦ ਵੜਿੰਗ ਸਾਹਿਬ ਇਸ ਦਾ ਅਹਿਸਾਨ ਭੁੱਲ ਗਏ ਹੋਣ, ਪਰ ਕੀ ਕਦੇ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ, ਜੋ ਲੁਧਿਆਣੇ ਤੋਂ ਚੋਣ ਵੀ ਲੜਨ ਜਾ ਰਹੇ ਨੇ, ਉਹਨਾਂ ਦਾ ਨਾਮ ਡਰੱਗ ਕੇਸ ਦੇ ਵਿੱਚ ਆਇਆ ਸੀ, ਜਿਸ ਦੀ ਗੂੰਜ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਸੁਣਾਈ ਦਿੱਤੀ ਸੀ? ਇਹ ਡਰੱਗ ਕੇਸ ਕੋਈ ਛੋਟਾ ਕੇਸ ਨਹੀਂ ਸੀ। ਡਰੱਗ ਕੇਸ ਦੇ ਵਿੱਚ ਜਦੋਂ ਰਾਜਾ ਵੜਿੰਗ ਦਾ ਨਾਮ ਆਇਆ ਤਾਂ ਵੜਿੰਗ ਸਾਹਿਬ ਨੇ ਸੁਨੀਲ ਜਾਖੜ ਸਾਹਿਬ ਦੀ ਸ਼ਰਨ 'ਚ ਜਾਣਾ ਸਹੀ ਸਮਝਿਆ ਤੇ ਸੁਨੀਲ ਜਾਖੜ ਸਾਹਿਬ ਨੇ ਇਹ ਮੰਗ ਚੁੱਕੀ ਸੀ ਕਿ ਵੜਿੰਗ ਤੇ ਲੱਗੇ ਇਲਜ਼ਾਮ ਬੇਬੁਨਿਆਦ ਨੇ ਤੇ ਇਸ ਡਰੱਗ ਕੇਸ ਦੇ ਵਿੱਚ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਕੀ ਸੀ ਇਹ ਡਰੱਗ ਕੇਸ, ਤਫਸੀਲ ਨਾਲ ਦੱਸਾਂਗਾ। ਪਰ ਅੱਜ ਤੱਕ ਲੀਡਰ ਰਾਜੇ ਵੜਿੰਗ ਬਾਰੇ ਇਹ ਕਹਿੰਦੇ ਆਏ ਨੇ ਕਿ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਲਈ ਘਬਰਾਉਂਦੇ ਨੇ ਕਿਉਂਕਿ ਬੱਸਾਂ ਦੀ ਬਾਡੀ ਵਾਲੀ ਫਾਈਲ ਮਾਨ ਸਾਹਿਬ ਦੀ ਮੇਜ਼ ਤੇ ਪਈ ਹੈ। ਪਰ ਜੇ ਭਗਵੰਤ ਮਾਨ ਸਾਹਿਬ ਦਾ ਮੂਡ ਸੁਖਪਾਲ ਖਹਿਰਾ ਸਾਹਿਬ ਦੀ ਐਨਡੀਪੀਐਸ ਐਕਟ ਦੀ ਪੁਰਾਣੀ ਫਾਈਲ ਖੋਲਣ ਦਾ ਬਣ ਗਿਆ ਸੀ, ਤਾਂ ਹੋ ਇਹ ਵੀ ਤਾਂ ਸਕਦਾ ਹੈ ਕਿ ਮਾਨ ਸਾਹਿਬ ਰਾਜਾ ਵੜਿੰਗ ਦੀ ਡਰੱਗ ਮਾਮਲੇ ਦੀ ਪੁਰਾਣੀ ਫਾਈਲ ਖੁਲਵਾ ਲੈਣ। ਕਿਸੇ ਵੀ ਪਾਰਟੀ ਦਾ ਡਰਿਆ ਹੋਇਆ ਪ੍ਰਧਾਨ ਡਰੇ ਹੋਏ ਵਰਕਰ ਪੈਦਾ ਕਰਦਾ ਹੈ। ਇਹ ਗੱਲ ਕਰਦਿਆਂ ਕਰਦਿਆਂ ਮੈਨੂੰ ਨਵਜੋਤ ਸਿੰਘ ਸਿੱਧੂ ਸਾਹਿਬ ਦਾ ਪੁਰਾਣਾ ਟਵੀਟ ਯਾਦ ਆ ਗਿਆ, "गिरते हैं शहसवार ही मैदान जंग में, वो तिफ्ल क्या गिरे जो घुटनों के बल चले।" ਉਦਾਹਰਨ ਦੇ ਤੌਰ ਤੇ ਜਲੰਧਰ ਦੀਆਂ ਜਿਮਨੀ ਚੋਣਾਂ, ਸਾਰੀ ਕਾਂਗਰਸ ਇਕੱਠੀ ਸੀ। ਇੱਥੋਂ ਤੱਕ ਕਿ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਜੇਲ੍ਹ ਚੋਂ ਬਾਹਰ ਆ ਕੇ ਪੂਰੀ ਜਾਨ ਲਗਾ ਦਿੱਤੀ। ਪਰ ਰਾਜਾ ਵੜਿੰਗ ਜੀ, ਤੁਸੀਂ ਇੰਨੇ ਜ਼ਰੂਰੀ ਤੇ ਕਰੂਸ਼ੀਅਲ ਸਮੇਂ ਦੇ ਵਿੱਚ ਅਮਰੀਕਾ ਘੁੰਮਣ ਚਲੇ ਗਏ ਸੀ।
ਜਲੰਧਰ ਜਾ ਕੇ ਹਾਂਜੀ ਤੇ ਜੱਫੀ ਕੰਪੇਨ ਸਾਰਿਆਂ ਨਾਲ ਕੀ ਕੀਤੀ? Congress united, Congress perfect, Congress jail, Congress ਹੋ, ਯੂਨਾਈਟਿਡ ਯੂਨਾਈਟਿਡ ਯੂਨਾਈਟਿਡ। ਇੱਕ ਲੱਖ ਚਾਲੀ ਹਜ਼ਾਰ। ਕੌਣ ਗਿਆ ਸੀ ਛੇ ਦਿਨ ਲੰਡਨ?
ਨਵਜੋਤ ਸਿੰਘ ਸਿੱਧੂ ਸਾਹਿਬ ਵਰਕਰ ਮੀਟਿੰਗ ਕਰ ਰਹੇ ਸੀ, ਪਰ ਉਹਨਾਂ ਦੀਆਂ ਵਰਕਰ ਮੀਟਿੰਗਾਂ ਰੁਕਵਾ ਦਿੱਤੀਆਂ ਗਈਆਂ।
ਭਾਈ, ਜੇ ਮੈਂ ਕਿਤੇ ਵਰਕਰ ਮੀਟਿੰਗ ਕਰ ਰਿਹਾ, ਮੈਨੂੰ ਪੁੱਛਣਾ ਜ਼ਰੂਰੀ ਹੈ? ਕਾਂਗਰਸ ਦੀ ਗੱਲ ਕਰ ਰਹੇ ਹਾਂ ਤੇ ਭਗਵੰਤ, ਹੁਣ ਮੈਂ ਆ ਤੇਰੇ ਨਾਲ ਗੱਲ ਕਰ ਰਿਹਾ, ਮੈਂ ਕਹਾਂ ਜੀ ਪ੍ਰਧਾਨ ਸਾਹਿਬ ਮੈਂ ਭਗਵੰਤ ਬਾਰੇ ਬੋਲਣਾ ਹੈ, ਮੈਂ ਬੋਲਾਂ? ਇਹ ਕੀ ਕਹੀਏ, ਇਹਦਾ ਕੋਈ ਪ੍ਰੋਟੋਕਾਲ ਨਹੀਂ। ਤੇ ਮੈਨੂੰ ਕਦੇ ਇਨਫੋਰਮੇਸ਼ਨ ਆਈ? ਜਿਹੜੇ ਬੰਦੇ ਨੇ ਇੱਥੇ, ਉਹਨਾਂ ਨੂੰ ਕਦੇ ਇਨਫੋਰਮੇਸ਼ਨ ਆਈ ਕਿ ਤੁਸੀਂ ਸਾਡੇ ਸਾਡੇ ਆਣਾ ਜੀ? ਮਤਲਬ ਡਿਸਪਲਿਨ ਤੁਹਾਡੇ ਲਈ ਹੋਇਆ। ਤੁਸੀਂ ਆਜ਼ਾਦ ਬੰਦੇ ਖੜੇ ਕਰਤੇ। ਚਲੋ ਮੈਂ ਸੀ ਪ੍ਰਧਾਨ, ਆਜ਼ਾਦ ਬੰਦਾ ਖੜਾ ਕਰਤਾ ਚਲੋ ਆਪਣਾ ਭਰਾ, ਉਹ ਡਿਸਪਲਿਨ ਹੈ?
ਫਾਈਨਾਂਸ ਮਿਨਿਸਟਰ ਨੂੰ ਠੋਕ ਦਿਓ, ਹਰਾ ਦਿਓ ਉਹਨੂੰ। ਡਿਸਪਲਿਨ ਹੈ? ਆਪਣੀ ਵਾਰੀ ਡਿਸਪਲਿਨ ਨਹੀਂ ਦਿੰਦਾ ਤੁਹਾਨੂੰ ਹੈ। ਜਿਹੜੇ ਸਿੱਧੂ ਦੇ ਨਾਲ ਨੇ, ਸਭ ਕਰ ਦਿਓ। ਜੇ ਉਹ ਇੰਟਰਵਿਊ ਦਿੰਦਾ, ਇੰਟਰਵਿਊ ਕਢਵਾ ਦਿਓ।
ਇੰਨਾ ਹੀ ਨਹੀਂ, ਸਿੱਧੂ ਸਾਹਿਬ ਦੇ ਨਜ਼ਦੀਕੀ ਉਹਨਾਂ ਦੇ ਸਾਥੀਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਤੱਕ ਵਿਖਾਇਆ ਗਿਆ। ਮੋਗਾ ਦੀ ਕਾਂਗਰਸ ਪਾਰਟੀ ਇੰਚਾਰਜ ਤੇ ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ ਦੀ ਸ਼ਿਕਾਇਤ ਤੇ ਮਹੇਸ਼ ਇੰਦਰ ਤੇ ਉਹਨਾਂ ਦੇ ਪੁੱਤਰ ਧਰਮਪਾਲ ਨੂੰ ਸ਼ੋ ਕਾਜ਼ ਨੋਟਿਸ ਜਾਰੀ ਕੀਤਾ ਗਿਆ। ਵਰਕਰਾਂ ਦੀ ਨਵਜੋਤ ਸਿੱਧੂ ਦੀ ਮਿਲਣੀ ਤੋਂ ਬਾਅਦ ਦੋਵੇਂ ਲੀਡਰਾਂ ਨੂੰ ਸਸਪੈਂਡ ਤੱਕ ਕਰ ਦਿੱਤਾ ਗਿਆ।
ਤਰੀਕ ਨੂੰ ਰਾਜਾ ਵੜਿੰਗ ਜੇ ਕਹੂ ਦਸ ਰੈਲੀਆਂ ਕਰਕੇ ਜਾਂ ਬਠਿੰਡੇ ਬਠਿੰਡੇ ਤੇ ਦਸ ਰੈਲੀਆਂ ਕਰਕੇ ਜਾਊਂਗਾ, ਯਾਦ ਰੱਖਿਓ ਮੇਰੀ ਗੱਲ। ਬਾਤ ਖਤਮ ਤੇ ਸਤਾਰਾਂ ਆਉਂਦੀ ਆ, ਭੱਜ ਬਾਦਲਾ ਭੱਜ, ਸਿੱਧੂ ਆਉਂਦਾ, ਦੇਖ ਗਲੋਟਾ ਕਰਦਾ, ਜਲੇਬੀਆਂ ਨੂੰ ਇਕੱਠਾ ਕਰਕੇ ਜਾਊਗਾ। ਬਾਤ ਖਤਮ, ਖੜਾ ਖੜਾ।
ਜਿਨ੍ਹਾਂ ਦੀਆਂ ਮਿਲਣੀਆਂ ਬੰਦ ਕਰਵਾਈਆਂ ਵੜਿੰਗ ਸਾਹਿਬ, ਇਹ ਉਹੀ ਸਿੱਧੂ ਸਾਹਿਬ ਨੇ ਜਿਨ੍ਹਾਂ ਨੇ ਬਠਿੰਡੇ ਦੇ ਵਿੱਚ ਬੜਕ ਮਾਰ ਕੇ ਕਿਹਾ ਸੀ ਕਿ ਉਹ ਤੁਹਾਡੇ ਨਾਲ ਖੜੇ ਨੇ।
ਤੇ ਅਸੀਂ ਤਕਰੀਬਨ ਤਕਰੀਬਨ ਪੱਚੀ ਹਜ਼ਾਰ ਦੀ ਫੌਜ ਜਿਹੜੀ ਹੈ ਉਹ ਅਸੀਂ ਖੜੀ ਕਰ ਲਈ, ਜਾਣੀ ਕਿ ਬਲਾਕ ਕਮੇਟੀਆਂ ਤੇ ਫਿਰ ਮੰਡਲ ਪ੍ਰਧਾਨ ਬਣਾ ਕੇ। ਹੁਣ ਤਾਂ ਅੱਗੇ ਵੀ B L A one ਤੇ B L A two Har booth ਤੇ ਅਸੀਂ ਸੰਗਠਨ ਮਜ਼ਬੂਤ ਕਰਨ ਦੀ।
ਵੜਿੰਗ ਸਾਹਿਬ, ਪੱਚੀ ਹਜ਼ਾਰ ਦੀ ਫੌਜ ਤਾਂ ਤੁਸੀਂ ਤਿਆਰ ਕੀਤੀ, ਪਰ ਜਿਹੜੇ ਕਾਂਗਰਸ ਨੇ ਆਪਣੇ ਪੁਰਾਣੇ ਖੁੰਡ ਗਵਾ ਲਏ, ਉਹਨਾਂ ਦੇ ਨਾਮ ਕਿਤੇ ਤੁਸੀਂ ਆਪਣੀ ਡਾਇਰੀ 'ਚ ਨੋਟ ਕੀਤੇ? ਰਵਨੀਤ ਬਿੱਟੂ, ਡਾਕਟਰ ਰਾਜਕੁਮਾਰ ਚੱਬੇਵਾਲ, ਤਜਿੰਦਰਪਾਲ ਸਿੰਘ ਬਿੱਟੂ, ਮਰਹੂਮ ਸੰਤੋਖ ਚੌਧਰੀ ਸਾਹਿਬ ਦੀ ਪਤਨੀ ਕਰਮਜੀਤ ਕੌਰ ਤੇ ਤਾਇਆ ਤਾਇਆ ਦਲਵੀਰ ਸਿੰਘ ਗੋਲਡੀ। ਤੁਸੀਂ ਆਪਣੀ ਪੁਰਾਣੀ ਵੀਡੀਓ ਵੇਖੋ ਤੇ ਜਿਹੜੀ ਨਸੀਹਤ ਤੁਸੀਂ ਲੋਕਾਂ ਨੂੰ ਵੰਡਦੇ ਹੋ, ਉਹ ਆਪਣੇ ਤੇ ਲਾਗੂ ਕਰੋ।
ਜੇ ਕੋਈ ਚੰਗਾ ਘੋੜਾ ਜਾਂ ਜਾਨਵਰ ਹੋਵੇ ਨਾ, ਅਗਰ ਉਹਦੀ ਪਿੱਠ ਤੇ ਤੁਸੀਂ ਹੱਥ ਨਹੀਂ ਨਾ ਮਾਰੋਗੇ, ਪਿੱਠ ਤੇ ਘੋੜਾ, ਜਾਨਵਰ, ਗਾਂ, ਉਹ ਵੀ ਤੁਹਾਡੇ ਨੇੜੇ ਨਹੀਂ ਆਉਂਦੇ, ਉਹ ਵੀ ਡਿਮੋਰਲਾਈਜ਼ ਹੋ ਕੇ ਬਹਿ ਜਾਂਦੇ।
ਜਾਖੜ ਸਾਹਿਬ ਨੇ ਜਦੋਂ ਕਾਂਗਰਸ ਛੱਡੀ ਤਾਂ ਉਸ ਵਕਤ ਕਾਂਗਰਸ ਦੇ ਵਿੱਚ ਸਿਰਫ ਇੱਕ ਲੀਡਰ ਸੀ, ਨਵਜੋਤ ਸਿੰਘ ਸਿੱਧੂ, ਜਿਸ ਨੇ ਬੇਝਿਜਕ ਕਿਹਾ ਕਿ ਕਾਂਗਰਸ ਨੂੰ ਸੁਨੀਲ ਜਾਖੜ ਨੂੰ ਗਵਾਉਣਾ ਨਹੀਂ ਚਾਹੀਦਾ। ਆ ਆਪਣੀ ਪੁਰਾਣੀ ਤਸਵੀਰ ਵੇਖੋ, ਜਦੋਂ ਤੁਹਾਡੇ ਤੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਜੋੜੇ ਗਏ ਸੀ, ਉਸ ਵਕਤ ਕਿਵੇਂ ਜਾਖੜ ਸਾਹਿਬ ਦੇ ਨਾਲ ਜੁੜ ਕੇ ਬੈਠੇ ਹੋਏ ਸੀ। ਲੱਗਦਾ ਭੁੱਲ ਗਏ ਉਹ ਦਿਨ, ਪਰ ਤੁਸੀਂ ਤਾਂ ਕਹਿੰਦੇ ਸੀ।
ਭੁੱਲਦਾ ਨਹੀਂ, ਬੜਾ ਜੇਰੀ ਹੈ, ਉੱਤੋਂ ਹੀ ਲੱਗਦਾ ਸਸਰੀ ਸਸਰੀ ਗੱਲ ਛੱਡਦਾ ਨਹੀਂ। ਜਿਹੜਾ ਫਿਰ ਆਪਾਂ ਨੂੰ ਜਿਹਨੇ ਠੋਕਿਆ ਉਹਦਾ ਬਰੋਬਰ ਅੱਜ ਤੱਕ ਕੀਤਾ ਹੈ। ਛੱਤੀ ਸੈਂਤੀ ਸਾਲਾਂ ਦੇ ਹੋ ਗਏ, ਜਿਹਨੇ ਆਪਣਾ ਕੀਤਾ ਹੈ, ਆਪਾਂ ਉਹਦਾ ਬਰਾਬਰ ਹਿਸਾਬ ਕਿਤਾਬ ਕੇ ਰੱਖਿਆ, ਕਦੇ ਹਿਸਾਬ ਕਿਤਾਬ ਆਪਦੇ ਸਿਰ ਨਹੀਂ ਚੜਾਇਆ।
ਖੈਰ, ਬੜੇ ਬੇਆਬਰੂ ਹੋਕਰ ਤੇਰੇ ਕੂਚੇ ਸੇ ਹਮ ਨਿਕਲੇ। ਆ ਉਹ ਦਿਨ ਦੀ ਵੀਡੀਓ ਹੈ ਜਿਸ ਦਿਨ ਤੁਸੀਂ ਪ੍ਰਧਾਨ ਵਜੋਂ ਸਹੁੰ ਚੁੱਕਣੀ ਸੀ ਤੇ ਕਾਂਗਰਸ ਭਵਨ ਚੋਂ ਸਿੱਧੂ ਸਾਹਿਬ ਬਾਹਰ ਜਾ ਰਹੇ ਸੀ।
ਵਕਤ-ਵਕਤ ਦੀ ਗੱਲ ਹੁੰਦੀ ਹੈ। ਖੈਰ, ਨਵਜੋਤ ਸਿੰਘ ਸਿੱਧੂ 'ਚ ਤਾਂ ਇੰਨੀ ਜੁਰਤ ਸੀ ਕਿ ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਕਾਂਗਰਸ ਪੰਜਾਬ ਵਿਧਾਨ ਸਭਾ ਚੋਣਾਂ 'ਚ ਪਰਫਾਰਮ ਨਹੀਂ ਸੀ ਕਰ ਪਾਈ। ਪਰ ਕੀ ਰਾਜਾ ਵੜਿੰਗ ਜੀ, ਤੁਸੀਂ ਜਨਤਕ ਤੌਰ ਤੇ ਇਸ ਗੱਲ ਦਾ ਐਲਾਨ ਕਰੋਗੇ ਕਿ ਜੇ ਕਾਂਗਰਸ ਚੰਗਾ ਪਰਫਾਰਮ ਨਹੀਂ ਕਰੇਗੀ ਤਾਂ ਤੁਸੀਂ ਵੀ ਪ੍ਰਧਾਨਗੀ ਤੋਂ ਅਸਤੀਫਾ ਦੇਵੋਗੇ?
ਤੇ ਬਾਜਵਾ ਸਾਹਿਬ ਤੇ ਰਾਹੁਲ ਗਾਂਧੀ ਕੈਂਡੀਡੇਟ ਲੱਭ ਕੇ ਲਿਆਏ ਨੇ। ਹੁਣ ਤੁਸੀਂ ਇਹ ਕਹੋ ਕਿ ਗਿੱਦੜਬਾਹਿਓਂ ਆਇਆ ਹੈ ਜਾਂ ਫਲਾਣਿਓਂ ਆਇਆ ਹੈ, ਪੰਜਾਬ ਦਾ ਪ੍ਰਧਾਨ ਹੈ ਮੈਂ ਔਰ ਮੈਂ ਕਿਤੋਂ ਵੀ ਚੁਣਾਵ ਲੜ ਸਕਦਾ ਹਾਂ।
ਤੁਸੀਂ ਆਪਣਾ ਹਲਕਾ ਗਿੱਦੜਬਾਹਾ ਛੱਡ ਕੇ ਲੁਧਿਆਣੇ ਲੋਕ ਸਭਾ ਚੋਣ ਲੜਨ ਜਾ ਰਹੇ ਹੋ, ਕੀ ਉਹ ਗਿੱਦੜਬਾਹਾ ਦੇ ਲੋਕਾਂ ਨਾਲ ਧੋਖਾ ਕਮਾਉਣ 'ਚ ਨਹੀਂ ਗਿਣਿਆ ਜਾਵੇਗਾ?
ਥੋੜਾ ਜਿਹਾ ਆਸ਼ੀਰਵਾਦ, ਕਿਉਂਕਿ ਰਾਤ ਨੂੰ ਮੈਨੂੰ ਵੀ ਬੇਸ਼ੱਕ ਮੈਂ ਐਮਐਲਏ ਬਣਾਤਾ, ਗਿੱਦੜਬਾਹਾ ਦੇ ਲੋਕਾਂ ਨੇ ਬਹੁਤ ਵੱਡੀ ਕੁਰਸੀ ਤੇ ਪਹੁੰਚਾਤਾ, ਬਟ ਈਵਨ I want ਕਿ ਮੈਂ ਵੀ ਚਾਹੁੰਦਾ ਕਿ ਮੇਰੀ ਪਿੱਠ ਥਪਥਪਾਉਣ ਵਾਸਤੇ ਬੰਦੇ ਹੋਣੇ ਚਾਹੀਦੇ ਆ। ਦੇ ਸ਼ੁੱਡ ਸੇ ਕਿ ਨਹੀਂ, ਚੰਗਾ ਕੰਮ ਕਰ।
ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਉਸ ਵਕਤ ਚੁਣਿਆ ਜਦੋਂ ਆਮ ਆਦਮੀ ਪਾਰਟੀ ਨੇ ਤੁਹਾਡੇ ਕਹਿੰਦੇ ਕਹਾਉਂਦੇ ਲੀਡਰ ਢਾਹ ਲਏ ਸੀ, ਪਰ ਗਿੱਦੜਬਾਹਾ ਦੇ ਲੋਕਾਂ ਨੇ ਤੁਹਾਨੂੰ ਚੁਣਿਆ। ਹੁਣ ਕਿਉਂ ਗਿੱਦੜਬਾਹਾ ਦੇ ਲੋਕਾਂ ਨੇ ਚੁਣਿਆ, ਉਹ ਬਿਹਤਰ ਦੱਸ ਸਕਦੇ ਨੇ। ਵਰਨਾ ਸ਼੍ਰੋਮਣੀ ਅਕਾਲੀ ਦਲ ਤੇ ਤੁਹਾਡੀ ਪਾਰਟੀ ਤੋਂ ਸੰਗਰੂਰ ਚੋਣ ਲੜਨ ਜਾ ਰਹੇ ਸੁਖਪਾਲ ਖਹਿਰਾ ਨੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਤੁਹਾਡੇ ਤੇ ਪੈਸੇ ਵੰਡ ਕੇ ਵੋਟਾਂ ਤੱਕ ਖਰੀਦਣ ਦੇ ਦੋਸ਼ ਲਾਏ ਸੀ। ਪਹਿਲਾਂ ਰਾਜਾ ਵੜਿੰਗ ਜੀ, ਤੁਸੀਂ ਆਪ ਪੁਰਾਣੀ ਵੀਡੀਓ ਵੇਖੋ।
ਮੈਂ ਤੇਰੇ ਨਾਲ ਹੈ, ਲੇਕਿਨ ਬੁਢਲਾਡੇ ਦੇ ਲੋਕਾਂ ਵਾਸਤੇ ਮੈਨੂੰ ਇੰਡਸਟਰੀ ਚਾਹੀਦੀ ਹੈ। ਪਰਮਾਤਮਾ ਕਿਰਪਾ ਕਰੇ, ਮੈਨੂੰ ਪਾਰਲੀਮੈਂਟ ਮੈਂਬਰ ਬਣਾਵੇ, ਮੈਂ ਬੁਢਲਾਡੇ ਦੇ ਲੋਕਾਂ ਨੂੰ ਇੰਡਸਟਰੀ ਲਾ ਕੇ ਦੇਵਾਂਗਾ ਜੋ ਮੇਰੇ।
ਕਿੰਨੇ ਨੇ ਬਈ? ਕਿੰਨੇ ਪੈਸੇ ਨੇ ਬਈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਵੀਡੀਓ ਦੇ ਵਿੱਚ ਜਿਹੜਾ ਬੰਦਾ ਨੋਟ ਗਿਣ ਰਿਹਾ, ਇਸ ਦਾ ਨਾਮ ਟਿੰਕੂ ਪੰਜਾਬੀ ਹੈ। ਇਸ ਬੰਦੇ ਨੇ ਰਾਜਾ ਵੜਿੰਗ ਤੇ ਦੋਸ਼ ਲਾਏ ਸੀ ਕਿ ਰਾਜਾ ਵੜਿੰਗ ਨੇ ਪੰਜਾਹ ਹਜ਼ਾਰ ਰੁਪਇਆ ਦੇ ਕੇ ਟਿੰਕੂ ਨੂੰ ਕਾਂਗਰਸ ਜੁਆਇਨ ਕਰਨ ਲਈ ਕਿਹਾ ਸੀ। ਇਸ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੇ ਉਸ ਵਕਤ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀ ਸੀ। ਉਸ ਵਕਤ ਬਠਿੰਡਾ ਤੋਂ ਸੁਖਪਾਲ ਖਹਿਰਾ ਰਾਜਾ ਵੜਿੰਗ ਦੇ ਖਿਲਾਫ ਪੰਜਾਬ ਏਕਤਾ ਪਾਰਟੀ ਤੋਂ ਚੋਣ ਲੜ ਰਹੇ ਸੀ। ਸੁਖਪਾਲ ਖਹਿਰਾ ਨੇ ਟਿੰਕੂ ਨਾਲ ਮਿਲ ਕੇ ਰਾਜਾ ਵੜਿੰਗ ਖਿਲਾਫ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਹਾਲਾਂਕਿ ਉਸ ਵਕਤ ਟਾਈਮਜ਼ ਆਫ ਇੰਡੀਆ ਦੇ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਸੀ ਕਿ ਉਹ ਟਿੰਕੂ ਦੇ ਆਪਣੇ ਪੈਸੇ ਸੀ ਜੋ ਉਸ ਵਕਤ ਟਿੰਕੂ ਨੇ ਰਾਜਾ ਵੜਿੰਗ ਨੂੰ ਬਦਨਾਮ ਕਰਨ ਲਈ ਸਾਜ਼ਿਸ਼ ਦੇ ਤੌਰ ਤੇ ਵਰਤੇ ਸੀ। ਖੈਰ, ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਵੀ ਜਾ ਕੇ ਵਾਅਦੇ ਕਰੋਗੇ, ਪਰ ਪਹਿਲਾਂ ਇਹ ਤਾਂ ਸਮਝ ਲਈਏ ਕਿ ਤੁਸੀਂ ਗਿੱਦੜਬਾਹਾ 'ਚ ਕਿੰਨਾ ਵਿਕਾਸ ਕੀਤਾ ਹੈ।
ਹੈ ਸੀਐਮਓ ਸਾਹਿਬ, ਤੁਹਾਡਾ ਆਸ਼ੀਰਵਾਦ ਹੋਣਾ ਚਾਹੀਦਾ ਹੈ, ਤੁਹਾਡਾ ਸਹਿਯੋਗ ਹੋਣਾ ਚਾਹੀਦਾ ਹੈ। ਬਾਬਾ ਕਿਰਪਾ ਕਰੇ, ਬਣਾ ਕੇ ਰਵਾਂਗੇ। ਐਮਸੀਐਚ ਇੱਥੇ ਬਣ ਜਾਣਾ ਸੀ, ਲੇਕਿਨ ਇਸ ਸਾਲ ਇਸ ਕਰਕੇ ਨਹੀਂ ਬਣ ਸਕਦਾ ਕਿਉਂਕਿ ਡਿਲੀਵਰੀ ਕੇਸਿਸ ਬਹੁਤ ਘੱਟ ਸੀਗੇ। ਉਹ ਵੀ ਲਵਾਂਗੇ। ਟਰੋਮਾ ਸੈਂਟਰ ਬਾਰੇ ਮੇਰਾ ਵਿਚਾਰ ਚੱਲ ਰਿਹਾ ਹੈ, ਸਿਸਟਮ ਚੱਲ ਰਿਹਾ, ਕਿਸੇ ਨੂੰ ਹੋਰ ਪਤਾ ਨਾ ਲੱਗ ਜੇ। ਚੁੱਪ ਚਪੀਤੇ ਲੈ ਕੇ ਆਉਣਾ ਹੈ, ਹੰਡਰਡ ਪਰਸੈਂਟ ਗਿੱਦੜਬਾਹਾ ਚ ਲੈ ਕੇ ਆਉਣਾ, ਜਿੱਥੋਂ ਮਰਜ਼ੀ ਲੈ ਕੇ ਆਏ।
ਗਿੱਦੜਬਾਹਾ ਦੇ ਲੋਕਾਂ ਨੂੰ ਟਰਾਮਾ ਸੈਂਟਰ ਦਾ ਵਾਅਦਾ ਕੀਤਾ ਸੀ, ਕੀ ਵੜਿੰਗ ਸਾਹਿਬ ਉਹ ਵਾਅਦਾ ਪੂਰਾ ਹੋਇਆ? ਦੋ ਹਜ਼ਾਰ ਤੇਈ ਦੀ ਟ੍ਰਿਬਿਊਨ 'ਚ ਛਪੀ ਗਿੱਦੜਬਾਹਾ ਦੇ ਸਰਕਾਰੀ ਹਸਪਤਾਲ ਦੀ ਖਬਰ ਹੈ, ਜਿੱਥੇ ਹਸਪਤਾਲਾਂ ਦੇ ਵਿੱਚ ਜਿੰਨੇ ਡਾਕਟਰ ਤੇ ਨਰਸਾਂ ਹੋਣੀਆਂ ਚਾਹੀਦੀਆਂ ਨੇ ਉਹ ਨਹੀਂ ਹਨ। ਹੁਣ ਬਹੁਤਿਆਂ ਨੇ ਥੱਲੇ ਗਿਆਨ ਝਾੜਨਾ ਹੈ ਕਿ ਸੂਬੇ ਦੇ ਵਿੱਚ Aam Aadmi ਪਾਰਟੀ ਦੀ ਸਰਕਾਰ ਹੈ, ਪਰ ਵੜਿੰਗ ਸਾਹਿਬ ਗਿੱਦੜਬਾਹਾ ਤੋਂ ਵਿਧਾਇਕ ਤੁਸੀਂ ਹੋ, ਕਿ ਤੁਸੀਂ ਆ ਮੁੱਦਾ ਵਿਧਾਨ ਸਭਾ 'ਚ ਚੁੱਕਿਆ? ਜਵਾਬ ਹੈ ਨਹੀਂ। ਆ ਦੋ ਹਜ਼ਾਰ ਇੱਕੀ ਦੀ ਟ੍ਰਿਬਿਊਨ 'ਚ ਛਪੀ ਖਬਰ ਪੜੋ, ਹੈਡਿੰਗ ਹੈ Gidderbaha basic amenities a distant dream. ਖਬਰ ਮੁਤਾਬਕ ਹਾਲੇ ਵੀ ਲੋਕਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਗਿੱਦੜਬਾਹਾ 'ਚ ਬੱਸ ਸਟੈਂਡ ਦੀ ਮੰਗ ਪੂਰੀ ਨਹੀਂ ਹੋਈ, ਗਲੀਆਂ 'ਚ ਗੰਦਾ ਪਾਣੀ ਖੜਾ ਹੁੰਦਾ ਉਹ ਠੀਕ ਨਹੀਂ ਹੋਇਆ, ਸਿਵਲ ਹਸਪਤਾਲ 'ਚ ਡਾਕਟਰਾਂ ਦੀ ਘਾਟ ਤੇ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ, ਜਿਸ ਦਾ ਵਾਅਦਾ ਰਾਜਾ ਵੜਿੰਗ ਜੀ ਤੁਸੀਂ ਆਪ ਕੀਤਾ ਸੀ।
ਮੇਜਰ ਪ੍ਰੋਬਲਮ ਹੈ, ਪਾਣੀ ਬੜਾ ਆ ਜਾਂਦਾ ਹੈ, ਬਟ ਉਹਦੀ ਕਿਸੇ ਨੇ ਘੋਖ ਨਹੀਂ ਕੀਤੀ ਕਿ what is the problem actually, ਕੀ ਦਿੱਕਤ ਹੈ। ਉਹਦੇ ਵਾਸਤੇ ਸਾਨੂੰ ਪੈਸੇ ਚਾਹੀਦੇ ਸੀ ਨੌਂ ਕਰੋੜ ਰੁਪਈਆ ਲਗਭਗ, ਕਿਉਂਕਿ ਜਿਹੜੀ ਪਾਈਪ ਹੈ ਇੱਥੋਂ ਲੈ ਕੇ ਜਾਂਦੇ ਆ, ਉਹ ਉਹਦਾ ਡਾਇਆ ਬੜਾ ਛੋਟਾ ਹੈ। ਸੋ ਅੱਜ ਪਾਪੂਲੇਸ਼ਨ ਜ਼ਿਆਦਾ ਹੋ ਗਈ, ਡਾਇਆ ਬੜਾ ਛੋਟਾ ਹੈ, ਜਿਹੜੀਆਂ ਉਹ ਮੋਟਰਾਂ ਸੱਕ ਕਰਦੀਆਂ, ਖਿੱਚਦੀਆਂ, ਉਹ ਕੰਡਮ ਹੋ ਗਈਆਂ ਪਾਈਪਸ, ਪਾਈਪਸ ਫਟ ਜਾਂਦੀਆਂ, ਇਸ ਕਰਕੇ ਗੰਦਾ ਪਾਣੀ ਨਿਕਲਣ ਲੱਗ ਪੈਂਦਾ, ਮੋਟਰ ਬੰਦ ਕਰਨੀ ਪੈਂਦੀ ਹੈ, ਪਾਈਪ ਰਿਪੇਅਰ ਕਰਦੇ ਆ ਤਾਂ ਸੀਵਰੇਜ ਦੇ ਉੱਪਰੋਂ ਪਾਣੀ ਆ ਜਾਂਦਾ ਹੈ। ਜੇ ਉਹਨੂੰ ਛੇ ਘੰਟੇ ਲੱਗ ਜਾਣ ਰਿਪੇਅਰ ਕਰਦੇ ਨੂੰ, ਤਾਂ ਗਲੀ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਮੈਂ ਨਹੀਂ ਉਹਨੂੰ ਠੀਕ ਕਰ ਸਕਦਾ ਸੀ, ਚਾਹੇ ਮੈਨੂੰ ਲੋਈ ਫਿਰੋ ਨਾ, ਚਾਹੇ ਮਿਊਨਿਸਪਲ ਕਮੇਟੀ ਵਾਲੇ ਤੁਰੇ ਫਿਰਨ, ਕੋਈ ਨਹੀਂ ਕਰ ਸਕਦਾ। ਜਿੰਨਾ ਚਿਕਰ ਪਾਈਪ ਵੱਡੀ ਨਹੀਂ ਪੈਂਦੀ ਸੀ, ਓਨਾ ਚਿਕਰ ਉਹਦਾ ਮੁਕੰਮਲ ਹੱਲ ਨਹੀਂ ਹੋ ਸਕਦਾ ਸੀ। ਮੈਂ ਅੱਠ ਕਰੋੜ ਅਠਾਨਵੇਂ ਲੱਖ ਰੁਪਏ ਦਾ ਟੈਂਡਰ ਲਵਾ ਚੁੱਕਿਆ, ਡੇਢ ਮਹੀਨੇ ਦੇ ਅੰਦਰ ਅੰਦਰ ਮਹੂਰਤ ਕਰੂੰਗਾ, ਮਹੀਨੇ ਦੇ ਅੰਦਰ ਅੰਦਰ, ਤੇ ਸੀਵਰੇਜ ਦੀ ਨੈਕਸਟ ਛੇ ਮੰਥਸ ਦੇ ਅੰਦਰ ਅੰਦਰ ਗਿੱਦੜਬਾਹਾ ਚੋਂ ਮੁਕੰਮਲ ਪ੍ਰੋਬਲਮ ਖਤਮ ਕਰ ਦੂੰਗਾ, ਤੁਹਾਡੇ ਨਾਲ ਵਾਅਦਾ ਕਰ।
ਵੜਿੰਗ ਸਾਹਿਬ, ਆ ਸਾਰੇ ਮੁੱਦੇ ਤੁਸੀਂ ਪੰਜਾਬ ਵਿਧਾਨ ਸਭਾ 'ਚ ਚੁੱਕਣੇ ਸੀ, ਪਰ ਤੁਸੀਂ ਪੰਜਾਬ ਵਿਧਾਨ ਸਭਾ ਨੂੰ ਮੁਰਦਾਬਾਦ ਦੇ ਨਾਰੇ ਲਾਉਣ ਵਾਲਾ ਅੱਡਾ ਸਮਝ ਲਿਆ।
ਥੱਲੇ ਕੀ ਹੋ ਰਿਹਾ, ਕਈ ਵਾਰੀ ਸਾਰੀਆਂ ਗੱਲਾਂ ਪਤਾ ਨਹੀਂ ਲੱਗਦੀਆਂ, ਤੁਸੀਂ ਸਾਰੀਆਂ ਗੱਲਾਂ ਤੋਂ ਜਾਣੂ ਨਹੀਂ ਹੁੰਦੇ। ਆ ਕਈ ਵਾਰੀ ਮੈਨੂੰ ਪਤਾ ਲੱਗਾ, ਆ ਕਈ ਵਾਰੀ ਗੁਰਪ੍ਰੀਤ ਸਾਡਾ ਮੇਰਾ ਛੋਟਾ ਭਰਾ ਹੈ, ਬੜਾ ਪਿਆਰਾ ਹੈ, ਕਦੇ ਗੁੱਸੇ ਹੋ ਜਾਂਦਾ, ਇਹਨੇ ਕਿਡਨੀ ਬਦਲਾਈ ਹੈ, ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਕਈ ਵਾਰੀ ਕਿਸੇ ਨੂੰ ਔਖਾ ਉੱਚੀ ਬੋਲਦਾ।
ਕਦੇ ਜਸਪ੍ਰੀਤ ਵੀ ਔਖਾ ਬੋਲ ਸਕਦਾ ਹੈ, ਕਈ ਮੇਰੇ ਘਰੇ ਹੋ ਸਕਦਾ ਕਿਸੇ ਨੂੰ ਸਤਿਕਾਰ ਨਾ ਮਿਲਿਆ ਹੋਵੇ, ਲੇਕਿਨ ਰਾਜੇ ਵੜਿੰਗ ਨੂੰ ਜਦੋਂ ਜਦੋਂ ਤੁਸੀਂ ਸਾਹਮਣੇ ਮੈਨੂੰ ਮਿਲੇ ਆ, ਮੈਂ ਬਾਹਲਾ ਕਿਤੇ ਭੱਜ ਨੱਸ ਚ ਨਾ ਹੋਵਾਂ, ਲੇਕਿਨ ਕੋਈ ਕਦੇ ਸਰਕਾਰ ਚ ਕਮੀ ਨਹੀਂ ਛੱਡਣੀ ਹੈ। ਮੇਰੇ ਚ ਕੋਈ ਤਬਦੀਲੀ ਨਹੀਂ ਆਈ। ਮੈਂ ਅੱਜ ਕਾਂਗਰਸ ਪਾਰਟੀ ਦਾ ਪ੍ਰਧਾਨ ਬਣ ਗਿਆ, ਲੇਕਿਨ ਮੇਰੇ ਜੀਵਨ ਦੇ ਵਿੱਚ ਜਿਹਦੇ ਮੈਂ ਪੈਰੀ ਹੱਥ ਲਾਉਂਦਾ ਸੀ ਪਹਿਲਾਂ, ਉਹਦੇ ਅੱਜ ਵੀ ਨਰਿੰਦਰ ਭੋਲਾ ਜੀ, ਅੱਜ ਵੀ ਉਹਦੇ ਮੈਂ ਪੈਰੀ ਹੱਥ ਲਾਉਣਾ ਹੈ। ਜਿਹਨੂੰ ਸਿਰ ਨਿਵਾ ਕੇ ਮਿਲਦਾ ਸੀ, ਅੱਜ ਵੀ ਉਹਨੂੰ ਮੈਂ ਸਿਰ ਨਿਵਾ ਕੇ ਮਿਲਦਾ ਹੈ।
ਕਮਾਲ ਦੀ ਗੱਲ ਹੈ ਵੜਿੰਗ ਸਾਹਿਬ, ਤੁਹਾਨੂੰ ਤੁਹਾਡੇ ਥੱਲੇ ਕੀ ਚੱਲਦਾ ਪਿਆ ਉਸ ਦਾ ਕਈ ਵਾਰ ਪਤਾ ਨਹੀਂ ਚੱਲਦਾ, ਪਰ ਤੁਹਾਨੂੰ ਵੋਟਾਂ ਦੇ ਨਜ਼ਦੀਕ ਆ ਕੇ ਇਹ ਜ਼ਰੂਰ ਪਤਾ ਲੱਗਦਾ ਕਿ ਤੁਹਾਡੇ ਇਕੱਠ 'ਚ ਕੌਣ ਕਿੰਨੇ ਬੰਦੇ ਲੈ ਕੇ ਆਇਆ।
ਉਹ ਬੰਦੇ ਘੱਟ ਆਏ, ਅੱਜ ਮੈਨੂੰ ਇਹ ਪਤਾ ਲੱਗਿਆ ਥੋੜੇ ਬੰਦੇ ਨੇ ਉਹ ਕਰਨੀ ਵਾਲੇ। ਮੈਨੂੰ ਪਤਾ ਪਿੰਡ ਵੀ ਛੋਟਾ ਹੈ, ਪਰ ਵੇਖ ਲਓ ਮੈਨੂੰ ਖਬਰ ਕਿਹੜੀ ਕਿਹੜੀ ਹੈ। ਉਸ ਨਾਲ ਤੋਂ ਥੋੜੇ ਜਿਹੇ ਬੰਦੇ ਘੱਟ ਆਏ ਅੱਜ। ਆ ਸਰਜੀਤ ਸਿੰਘ ਘੱਟ ਆਏ, ਮੈਂ ਤਾਂ ਨਹੀਂ ਕਿਹਾ ਆਏ ਨੂੰ, ਮੈਂ ਨਹੀਂ ਕਿਹਾ ਆਏ। ਮੈਂ ਨਾਲ ਦੀ ਨਾਲ ਆਪਦੇ ਕੰਪਿਊਟਰ 'ਚ ਖਬਰ ਲੈ ਲੈਣਾ।
ਕਮਾਲ ਦਾ ਕੰਪਿਊਟਰ ਸਿਸਟਮ ਹੈ ਤੁਹਾਡਾ ਵੜਿੰਗ ਸਾਹਿਬ। ਥੋੜਾ ਜਿਹਾ ਆਪਦਾ ਕੰਪਿਊਟਰ ਜੇ ਲੋਕਾਂ ਦੇ ਕੰਮ ਕਰਨ ਚ ਲਾ ਦਿੰਦੇ ਤਾਂ ਗਿੱਦੜਬਾਹਾ ਦੇ ਲੋਕ ਵੀ ਖੁਸ਼ ਰਹਿੰਦੇ। ਗਿੱਦੜਬਾਹਾ ਦੇ ਵਿੱਚ ਇੱਕ ਵੱਡਾ ਮਨਰੇਗਾ ਘੁਟਾਲਾ ਹੋਇਆ ਜਾਂ ਕਹਿ ਲਓ ਸਕੈਮ ਹੋਇਆ। ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਸਾਲ ਦੋ ਹਜ਼ਾਰ ਅਠਾਰਾਂ ਤੱਕ ਤੇ ਫਿਰ ਸਾਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਸਾਲ ਦੋ ਹਜ਼ਾਰ ਬਾਈ ਤੱਕ, ਇਹ ਉਹ ਵਕਤ ਸੀ ਜਦੋਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਸੀ ਤੇ ਤੁਸੀਂ ਉਸ ਵਕਤ ਵੀ ਗਿੱਦੜਬਾਹਾ ਤੋਂ ਵਿਧਾਇਕ ਸੀ। ਇੱਕ ਇੱਟ ਚਾਰ ਸੌ ਰੁਪਏ ਦੀ ਖਰੀਦੀ ਗਈ, ਸੀਮੈਂਟ ਦੀ ਬੋਰੀ ਪੈਂਤੀ ਸੌ ਰੁਪਏ ਦੀ ਖਰੀਦੀ ਗਈ ਤੇ ਇੱਕ ਬੂਟਾ ਇੱਕ ਲੱਖ ਛਿਆਹਠ ਹਜ਼ਾਰ ਸੱਤ ਸੌ ਪੰਜਾਹ ਰੁਪਏ ਦਾ ਖਰੀਦਿਆ ਗਿਆ। ਇਹ ਸਾਰੀ ਜਾਣਕਾਰੀ ਇੱਕ ਆਰ ਟੀ ਆਈ ਦੇ ਥਰੂ ਨਿਕਲੀ। ਇਸ ਘੁਟਾਲੇ ਦੀ ਤਫਤੀਸ਼ ਹੋਣੀ ਸ਼ੁਰੂ ਹੋ ਚੁੱਕੀ ਤੇ ਇਸ ਘੁਟਾਲੇ ਦੀ ਫਾਈਲ ਵੀ ਮੁੱਖ ਮੰਤਰੀ ਸਾਹਿਬ ਦੇ ਕੋਲ ਹੈ। ਤੁਹਾਡੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਕਾਂਗਰਸ ਦੇ ਪੰਜੇ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ। ਉਸ ਦੇ ਲਈ ਉਹਨਾਂ ਨੇ ਬਾਅਦ 'ਚ ਮਾਫੀ ਮੰਗੀ। ਖੈਰ, ਕਈ ਵਾਰ ਜਾਣੇ ਅਣਜਾਣੇ 'ਚ ਅਜਿਹੇ ਬਿਆਨ ਮੂੰਹ 'ਚੋਂ ਨਿਕਲ ਜਾਂਦੇ ਹਨ, ਪਰ ਮੈਂ ਤੁਹਾਨੂੰ ਕਾਂਗਰਸ ਦੇ ਪੰਜੇ ਦਾ ਇਤਿਹਾਸ ਦੱਸਦਾ। ਪਰ ਉਸ ਤੋਂ ਪਹਿਲਾਂ ਵੜਿੰਗ ਸਾਹਿਬ ਤੁਹਾਡੇ ਕੁਝ ਪੁਰਾਣੇ ਬਿਆਨ ਸੁਣਦੇ ਹਾਂ ਜੋ ਤੁਸੀਂ ਵੱਖੋ-ਵੱਖ ਥਾਵਾਂ ਤੇ ਦਿੱਤੇ।
ਮੈਂ ਇੱਕ ਗੱਲ ਕਹਿਣੀ ਚਾਹਣਾ, ਕਿਰਪਾਨ ਪਾਉਣ ਨਾਲ, ਦਾੜੀ ਕੇਸ ਨਾਲ, ਕੇਵਲ ਕਿਰਪਾਨ ਪਾਈ ਹੋਵੇ, ਬਾਣੀ ਦਾੜਾ ਛੱਡਿਆ ਹੋਵੇ ਤੇ ਬਾਣੀ ਦੀਆਂ ਤੁਕਾਂ ਜਾਣਦਾ ਹੋਵੇ, ਤੇ ਮੈਂ ਸਮਝਦਾ ਕਿ ਇਹ
ਮੈਂ ਟੋਕਣਾ ਨਹੀਂ ਚਾਹੁੰਦਾ, ਮੇਰਾ ਛੋਟਾ ਵੀਰ ਹੈ। ਇਹਨਾਂ ਨੇ ਇਹੀ ਗੱਲ ਕਹਿਣੀ ਕਿ ਵਿਰਸਾ ਹੁਣ ਸ਼ਾਇਦ ਆ ਦਿੱਤੀ ਹੈ, ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਪਹਿਲੀ ਤੇ ਗੱਲ ਹੈ ਸੱਚੀ ਕਰੋ, ਪਰ ਜਿਸ ਪਾਸੇ ਨੂੰ ਇਹ ਤੁਰ ਪਏ ਨੇ, ਇਹ ਗੁਰੂ ਦੇ ਸਿੱਖ ਦੀ ਕਿਰਪਾਨ ਤੇ ਵੀ, ਉਹਦੇ ਦਾੜੇ ਤੇ ਵੀ, ਉੱਤੇ ਵੀ ਸਵਾਲ ਕਰਨਗੇ। ਇਹ ਸਿੱਖਾਂ ਦੇ ਸਭ ਤੋਂ ਵੱਡੇ ਦੁਸ਼ਮਣ ਲੋਕ ਸਿੱਖੀ ਦੇ ਉੱਤੇ ਵੀ ਕਿੰਤੂ ਪਰੰਤੂ ਕਰਨਗੇ। ਔਰ ਇਹ ਵਿਅਕਤੀ ਜਿਹੜਾ ਕਿ ਆਪ ਸਿੱਖ ਨਹੀਂ, ਆਪ ਸਿੱਖ ਨਹੀਂ, ਪਤਿਤ ਵੀ ਨਹੀਂ, ਸਿੱਖ ਨਹੀਂ।
ਮੈਂ ਕਹਿੰਦਾ, ਮੈਂ ਵਿਧਾਨ ਸਭਾ 'ਚ ਕਹਿੰਦਾ, ਮੈਂ ਵਿਧਾਨ ਸਭਾ 'ਚ ਕਹਿੰਦਾ, ਜਿਸ ਬੰਦੇ ਨੂੰ ਜਿਸ ਜਿਹੜਾ ਬੰਦਾ ਆਪ ਸਿੱਖ ਨਹੀਂ, ਉਹਨੂੰ ਸਿੱਖੀ ਦੇ ਬਾਰੇ ਗੱਲ ਕਰਨ ਦੀ।
ਹਾਂਜੀ, ਠੀਕ ਹੈ,
ਇਹ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਇਹ ਦਸ਼ਮੇਸ਼ ਪਿਤਾ ਦੇ ਉਸ ਬਾਣੇ ਦੇ ਉੱਤੇ ਕਿੰਤੂ ਪਰੰਤੂ ਕੀਤਾ ਗਿਆ ਹੈ।
ਠੀਕ। ਬੰਦ ਕਰ ਜਿਹੜਾ ਉਹ ਬੋਲਿਆ, ਸਸਪੈਂਡ ਕਰਵਾ ਦਿਓ। ਹੈ
ਮੈਂ ਇਹਦੀ ਨਿਖੇਧੀ ਕਰਦਾ, ਮੈਂ ਹਾਊਸ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਣੇ ਇਹਨਾਂ ਲਫ਼ਜ਼ਾਂ ਦੀ ਨਿਖੇਧੀ ਕਰਨ।
ਜਿਹੜੇ ਰਾਜਾ ਜੀ, ਜੇ ਸਾਰੇ ਹਾਊਸ ਨੂੰ ਠੇਸ ਪਹੁੰਚੀ ਹੈ ਤੁਹਾਡੇ ਲਫ਼ਜ਼ਾਂ ਨਾਲ, ਤਾਂ ਤੁਹਾਨੂੰ ਇਸ ਅਹਿਸਾਸ ਕਰ ਲੈਣਾ ਚਾਹੀਦਾ।
ਮੇਰੀ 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 ਗੱਲ ਸੁਣੋ, ਮੇਰੀ ਗੱਲ ਮੇਰੀ ਨਾ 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 ਮੈਨੂੰ।
ਮਾਨਯੋਗ ਚੇਅਰਮੈਨ ਸਾਹਿਬ, ਜਿੰਨੇ ਸ਼ਬਦ ਉਹਨਾਂ ਨੇ ਹੁਣ ਤੱਕ ਜਿਹੜੇ ਇਸ ਸੰਬੰਧ 'ਚ ਬੋਲੇ, ਜਿਹਨਾਂ ਨੂੰ ਪਸੰਦ ਨਹੀਂ ਹੈ, ਮੈਂ ਕਹਿੰਦਾ ਅਸੀਂ ਵਾਪਸ ਲੈ ਰਹੇ।
ਹਾਂਜੀ।
ਜਿੰਨੇ ਸ਼ਬਦ ਉਹਨਾਂ ਨੇ ਹੁਣ ਤੱਕ ਜਿਹੜੇ ਇਸ ਸੰਬੰਧ 'ਚ ਬੋਲੇ, ਜਿਹਨਾਂ ਨੂੰ ਪਸੰਦ ਨਹੀਂ ਹੈ, ਮੈਂ ਕਹਿੰਦਾ ਅਸੀਂ ਵਾਪਸ ਲੈ ਰਹੇ।
ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਇਹ ਬਿਆਨ ਤੁਸੀਂ ਪੰਜਾਬ ਵਿਧਾਨ ਸਭਾ 'ਚ ਦਿੱਤਾ ਸੀ, ਜਿਸ ਲਈ ਤੁਹਾਨੂੰ ਤਾਂ ਮਾਫੀ ਮੰਗਣੀ ਪਈ, ਨਾਲ ਨਾਲ ਚੰਨੀ ਸਾਹਿਬ ਨੂੰ ਵੀ ਮੁਆਫੀ ਮੰਗ ਕੇ ਖਹਿੜਾ ਛੁਡਵਾਉਣਾ ਪਿਆ। ਅਗਲਾ ਬਿਆਨ ਸੁਣੋ।
ਹਰੇਕ ਪਿੰਡ ਚਾਰੋ ਸਿਸਟਮ ਲਵਾ ਦਿਆਂਗੇ, ਗਲੀਆਂ ਸਟਰੀਟ ਲਾਈਟਾਂ ਲਵਾ ਦਿਆਂਗੇ, ਚਾਰ ਇਨੋਵਾ ਗੱਡੀਆਂ ਲੈ ਕੇ ਰੱਖਾਂਗੇ, ਜਿਨ੍ਹਾਂ ਕੋਲੇ ਗੱਡੀ ਨਾ ਹੋਇਆ ਕਰੂਗੀ ਬਰਾਤ ਜਾਣ ਨੂੰ ਕਾਂਗਰਸ ਪਾਰਟੀ ਗੱਡੀ ਭੇਜਿਆ ਕਰੂਗੀ, ਫੁੱਲ ਲਾ ਕੇ ਤੇਲ ਪਾ ਕੇ ਅਸ਼ਵਨੀ ਸੇਖੜੀ। ਤੁਹਾਡੇ ਮੁੰਡੇ ਦੀ ਬਰਾਤ ਵੀ ਅਸ਼ਵਨੀ ਸੇਖੜੀ ਦੀ ਕਾਰ ਤੇ ਜਾਇਆ ਕਰੂਗੀ। ਇਹ ਵੀ ਮੈਨੀਫੈਸਟੋ ਚ। ਜਦੋਂ ਜਿਹਨੇ ਮੁੰਡਾ ਜੰਮਿਆ ਹੋਊਗਾ ਉਹਦੇ ਤਲਾਕੀ ਬੰਨਣ ਜਾਇਆ ਕਰਨਗੇ, ਅਸ਼ਵਨੀ ਸੇਖੜੀ ਜੀ ਸੋਨੇ ਦੀ ਸੁਨਿਆਰੇ ਨਾਲ ਪੱਕੀ ਗੱਲ ਕਰਨਗੇ। ਫੇਰ ਮੈਂ ਕਹਿਣਾ, ਜਿਹੜੀ ਕੁੜੀ ਪੜ੍ਹ ਜੂਗੀ ਉਹਦੇ ਵਾਸਤੇ ਸਕੂਟਰੀ ਵੀ ਅਸੀਂ ਲਿਆ ਕੇ ਦੇਵਾਂਗੇ ਬਾਰ੍ਹਵੀਂ ਤੋਂ ਬਾਅਦ, ਮੁੰਡੇ ਨੂੰ ਮੋਟਰਸਾਈਕਲ ਦੇਵਾਂਗੇ।
ਹੁਣ ਇਸ ਤੋਂ ਅਗਲਾ ਬਿਆਨ ਸੁਣੋ।
ਝੋਨਾ ਨਾ ਬੀਜਿਆ ਕਰੋ, ਬੱਕਰੀਆਂ ਰੱਖੋ। ਮੇਰੀ ਓਬਾਮੇ ਨਾਲ ਰਾਸ਼ਟਰਪਤੀ ਨਾਲ ਗੱਲ ਹੋ ਗਈ ਅਮਰੀਕਾ 'ਚ, ਜੇ ਬੱਕਰੀਆਂ ਰੱਖੋਗੇ ਬੱਕਰੀ ਦੀਆਂ ਮੀਂਗਣਾ ਢਾਈ ਸੌ ਰੁਪਏ ਕਿਲੋ ਵਿਕਿਆ ਕਰਨਗੀਆਂ, ਕਿਉਂਕਿ ਬਾਹਰ ਭੇਜਣੀਆਂ ਮੀਂਗਣਾ ਤੇ ਉਹਨਾਂ ਮੀਂਗਣਾ ਦਾ ਪਾਊਡਰ ਬਣੂਗਾ, ਤੇ ਮੀਂਗਣਾ ਦਾ ਜਿਹੜਾ ਪਾਊਡਰ ਬਣੂਗਾ ਫਿਰ ਓਬਾਮਾ ਆਪਾਂ ਨੂੰ ਵਾਪਸ ਭੇਜਿਆ ਕਰੂਗਾ, ਉਹਦੀ ਕੈਂਸਰ ਦੀ ਦਵਾਈ ਬਣਾਤੀ ਮੀਂਗਣਾ ਤੋਂ।
ਬੇਤੁਕੀਆਂ ਗੱਲਾਂ, ਨਾ ਸਿਰ ਤੇ ਨਾ ਪੈਰ। ਹੁਣ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦਿੰਨਾ ਕਿ ਕਾਂਗਰਸ ਨੇ ਪੰਜੇ ਦਾ ਨਿਸ਼ਾਨ ਕਿਵੇਂ ਚੁਣਿਆ। ਰਾਸ਼ਿਦ ਕਿਡਵਈ ਦੀ ਕਿਤਾਬ Ballot ten Episodes That Have Shaped India's Democracy ਦੇ ਵਿੱਚ ਰਾਸ਼ਿਦ ਨੇ ਵਿਸਥਾਰ ਦੇ ਵਿੱਚ ਦੱਸਿਆ ਕਿ ਸਾਲ ਉੱਨੀ ਸੌ ਅਠੱਤਰ ਦੇ ਵਿੱਚ ਕਾਂਗਰਸ ਦੋ ਫਾੜ ਹੋਈ। ਇੱਕ ਸੌ ਤਰਵੰਜਾ ਲੋਕ ਸਭਾ ਮੈਂਬਰਾਂ ਦੇ ਵਿੱਚੋਂ ਛਿਹੱਤਰ ਮੈਂਬਰ ਇੰਦਰਾ ਗਾਂਧੀ ਦੇ ਖਿਲਾਫ ਹੋ ਗਏ। ਬੂਟਾ ਸਿੰਘ A I C C ਦੇ ਜਨਰਲ ਸਕੱਤਰ ਸੀ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਤੋਂ ਕਾਂਗਰਸ ਦੇ ਨਵੇਂ ਨਿਸ਼ਾਨ ਲਈ ਗੁਜ਼ਾਰਿਸ਼ ਕੀਤੀ। ਉਸ ਵਕਤ ਇੰਦਰਾ ਗਾਂਧੀ ਪੀ ਵੀ ਨਰਸਿਮਹਾ ਰਾਓ ਦੇ ਨਾਲ ਕਿਤੇ ਦੂਰ ਸੀ। ਬੂਟਾ ਸਿੰਘ ਦੇ ਸਾਹਮਣੇ ਇਲੈਕਸ਼ਨ ਕਮਿਸ਼ਨ ਨੇ ਤਿੰਨ ਨਿਸ਼ਾਨ ਰੱਖੇ, ਇੱਕ ਹਾਥੀ ਦਾ, ਦੂਜਾ ਸਾਈਕਲ ਤੇ ਤੀਜਾ ਪੰਜਾ। ਕਿਸੇ ਤਰ੍ਹਾਂ ਫੋਨ ਤੇ ਬੂਟਾ ਸਿੰਘ ਦੀ ਗੱਲ ਹੋਈ ਇੰਦਰਾ ਗਾਂਧੀ ਦੇ ਨਾਲ, ਪਰ ਫੋਨ ਤੇ ਆਵਾਜ਼ ਕਲੀਅਰ ਨਹੀਂ ਸੀ, ਜਿਸ ਕਰਕੇ ਇੰਦਰਾ ਗਾਂਧੀ ਹਾਥੀ ਤੇ ਹੱਥ ਦੇ ਵਿੱਚ ਕਨਫਿਊਜ਼ ਹੁੰਦੇ ਪਏ ਸੀ। ਪਰ ਬਾਅਦ ਚ ਉਹਨਾਂ ਨੇ ਹੱਥ ਦਾ ਨਿਸ਼ਾਨ ਚੁਣਿਆ।
ਸ਼ੁਰੂਆਤ 'ਚ ਤੁਹਾਨੂੰ ਦੱਸਿਆ ਸੀ ਕਿ ਰਾਜਾ ਵੜਿੰਗ ਤੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਦੇ ਇਲਜ਼ਾਮ ਲੱਗੇ ਸੀ। ਹਿੰਦੁਸਤਾਨ ਟਾਈਮਸ 'ਚ ਛਪੀ ਇੱਕ ਪੁਰਾਣੀ ਰਿਪੋਰਟ ਮੁਤਾਬਕ ਗੁਰਲਾਲ ਸਿੰਘ ਨਾਮ ਦਾ ਇੱਕ ਨਸ਼ਾ ਤਸਕਰ ਸੀ, ਜਿਸ ਦੇ ਫੋਨ 'ਚੋਂ ਰਾਜਾ ਵੜਿੰਗ ਤੇ ਰਾਜਾ ਵੜਿੰਗ ਦੇ ਕਰੀਬੀਆਂ ਦੇ ਕੰਟੈਕਟ ਨੰਬਰ ਮਿਲੇ ਸੀ। ਮਨਜੀਤ ਸਿੰਘ ਫੱਲੇਵਾਲ ਨੇ ਨਸ਼ਾ ਤਸਕਰ ਗੁਰਲਾਲ ਨੂੰ ਰਾਜਾ ਵੜਿੰਗ ਨਾਲ ਮਿਲਾਇਆ ਸੀ, ਜਿਸ ਤੋਂ ਬਾਅਦ ਗੁਰਲਾਲ ਨੇ ਦੋ ਹਜ਼ਾਰ ਬਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਇਲੈਕਸ਼ਨ ਕੈਂਪੇਨਿੰਗ ਲਈ ਰਾਜਾ ਵੜਿੰਗ ਨੂੰ ਚਾਰ ਲੱਖ ਰੁਪਏ ਦਿੱਤੇ ਸੀ। ਇਹ ਗੱਲ ਉਸ ਵਕਤ ਦੇ ਐਸਐਸਪੀ ਭੁਪਿੰਦਰ ਸਿੰਘ ਖੱਟਰਾ ਵੱਲੋਂ ਕਹੀ ਗਈ ਸੀ, ਪਰ ਵੜਿੰਗ ਨੇ ਇਸ ਨੂੰ ਸਾਜ਼ਿਸ਼ ਦੱਸਿਆ ਸੀ ਤੇ ਸੀਬੀਆਈ ਜਾਂਚ ਦੀ ਮੰਗ ਵੀ ਕੀਤੀ ਸੀ। ਉਸ ਵਕਤ ਸੁਖਪਾਲ ਖਹਿਰਾ ਨੇ ਠੋਕ ਕੇ ਰਾਜਾ ਵੜਿੰਗ ਦਾ ਸਾਥ ਦਿੱਤਾ, ਪਰ ਜਦੋਂ ਸੁਖਪਾਲ ਖਹਿਰਾ ਤੇ ਮਾੜਾ ਵਕਤ ਆਇਆ ਜਾਂ ਕਹ ਲਓ ਬੁਰਾ ਵਕਤ ਆਇਆ, ਤਾਂ ਜੋ ਇੱਕ ਪਾਰਟੀ ਪ੍ਰਧਾਨ ਨੂੰ ਕਰਨਾ ਚਾਹੀਦਾ ਸੀ, ਉਸ ਦੇ ਵਿੱਚ ਰਾਜਾ ਵੜਿੰਗ ਨਾਕਾਮਯਾਬ ਰਹੇ।
ਇਹ ਮੇਰਾ ਮੇਰੇ ਹਿਸਾਬ ਨਾਲ ਉਹਨਾਂ ਕੋਲ ਥੋੜਾ ਜਿਹਾ ਪੋਲੀਟੀਕਲ ਐਰਰ ਹੋ ਗਿਆ ਜਾਂ ਉਹਨਾਂ ਨੂੰ ਕੌਨਫੀਡੈਂਸ ਨਹੀਂ ਸੀਗਾ ਕਿ ਇਕੱਠ ਹੋਊਗਾ ਕਿ ਨਹੀਂ ਹੋਊਗਾ, ਪਰ ਮੈਨੂੰ ਬੜਾ ਕੌਨਫੀਡੈਂਸ ਸੀਗਾ ਕਿ ਇੱਕ ਆਵਾਜ਼ ਕੋਈ ਦੇ ਦਿੰਦਾ ਪੰਜਾਬ ਚੋਂ। ਹੁਣ ਮੇਰਾ ਬੇਟਾ ਇੰਨਾ ਟ੍ਰੇਨ ਨਹੀਂ ਸੀਗਾ that time ਨਾ, ਅਗਰ ਕੱਲਾ ਬੇਟਾ ਵੀ ਦੇ ਦਿੰਦਾ ਤਾਂ ਵੀ ਇਕੱਠ ਹੋ ਜਾਣਾ ਸੀਗਾ।
ਰਾਜਾ ਵੜਿੰਗ ਜੀ, ਆਪਦੀ ਪ੍ਰਧਾਨਗੀ ਦੀ ਕੁਰਸੀ ਜ਼ਰੂਰ ਬਚਾਓ, ਪਰ ਨਾਲ ਨਾਲ ਕਾਂਗਰਸ ਦੇ ਵਰਕਰਾਂ ਨੂੰ ਵੀ ਬਚਾਓ ਤੇ ਆਪਣੀ ਪਾਰਟੀ ਨੂੰ ਵੀ ਬਚਾਓ, ਕਿਉਂਕਿ ਪਾਰਟੀ ਤੇ ਪ੍ਰਧਾਨਗੀ ਬਿਨਾਂ ਪ੍ਰਧਾਨ ਕਿਸੇ ਕੰਮ ਦੀ ਨਹੀਂ। ਹਜ਼ਰਾਤ, ਮੈਂ ਤੁਹਾਡਾ ਆਪਣਾ ਕਾਸਦ ਲੰਕੇਸ਼ ਤਰਖਾ। ਸਾਡੀ ਟੀਮ ਬਹੁਤ ਮਿਹਨਤ ਕਰਦੀ ਹੈ ਤੁਹਾਡੇ ਲਈ ਰਿਸਰਚ, ਫੈਕਟਸ ਤੇ deep analysis based video content ਤਿਆਰ ਕਰਨ ਦੇ ਲਈ। ਬੜੀ ਖੁਸ਼ੀ ਦੀ ਗੱਲ ਹੋਏਗੀ ਜੇ ਤੁਸੀਂ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ ਕਰੋ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾ ਦਿਓ, ਤੇ ਜੇ ਇਹ ਵੀਡੀਓ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਜ਼ਰੂਰ ਸਾਡੇ ਪੇਜ ਨੂੰ ਲਾਈਕ ਕਰੋ ਤੇ ਫੋਲੋ ਕਰੋ, ਤੇ ਜੇ ਤੁਸੀਂ ਸਾਡੇ ਚੈਨਲ ਨੂੰ WhatsApp ਤੇ ਫੋਲੋ ਕਰਨਾ ਚਾਹੁੰਦੇ ਹੋ ਤਾਂ ਆਪਣਾ WhatsApp ਖੋਲੋ, ਉੱਥੇ ਅਪਡੇਟਸ 'ਚ ਜਾਓ, ਸਾਡੇ ਚੈਨਲ ਐਡਰੈਸ it ਨੂੰ ਉੱਥੇ ਸਰਚ ਕਰੋ ਤੇ ਸਾਡੇ ਚੈਨਲ ਨੂੰ ਉੱਥੇ ਤੁਸੀਂ ਐਡ ਔਨ ਕਰ ਸਕਦੇ ਹੋ।